Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV। ਘਰ ਦੇ ਬਾਹਰ ਸੁੱਤੇ ਪਏ ਵਿਅਕਤੀ ਦਾ ਤੇਜ਼ਧਾਰ ਹਥਿਆਰ ਨਾਲ ਕਤਲ, ਪੁਲਿਸ ਜੁਟੀ ਜਾਂਚ 'ਚ। ਬਡਲਾਡਾ ਦੇ ਨੇੜਲੇ ਪਿੰਡ ਫੂਲੇਵਾਲ ਡੋਗਰਾ 'ਚ ਘਰ ਦੇ ਬਾਹਰ ਸੁੱਤੇ ਪਏ ਵਿਅਕਤੀ ਦਾ ਕਿਸੇ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ। ਜਦੋਂ ਇਸ ਸੰਬੰਧੀ ਪੁਲਿਸ ਨੂੰ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪੁੱਤਰ ਲਖਵੀਰ ਸਿੰਘ ਨੇ ਦੱਸਿਆ ਕਿ ਉਸ ਦਾ ਪਿਤਾ ਲਾਭ ਸਿੰਘ, ਜੋ ਕਿ ਭਾਰਤੀ ਜੀਵਨ ਬੀਮਾ ਨਿਗਮ ਵਿੱਚ ਜਗਰਾਉਂ ਵਿਖੇ ਡਿਊਟੀ ਕਰਦਾ ਸੀ, ਜੋ ਕਿ 31 ਜੁਲਾਈ ਨੂੰ ਸੇਵਾ ਮੁਕਤ ਹੋਣਾ ਸੀ। ਪਰਿਵਾਰਕ ਮੈਂਬਰ ਵਿਦਾਇਗੀ ਸਮਾਗਮ ਦੀਆਂ ਤਿਆਰੀਆਂ ਵਿੱਚ ਲੱਗੇ ਹੋਏ ਸਨ। ਰਾਤ ਸਮੇਂ ਜਦੋਂ ਲਾਭ ਸਿੰਘ ਘਰ ਦੇ ਬਾਹਰ ਸੁੱਤਾ ਪਿਆ ਸੀ ਤਾਂ ਕਿਸੇ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਦੇ ਸਿਰ ਵਿੱਚ ਤੇਜ਼ ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ, ਜਿਸ ਦੀ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ SP Mohan Singh, DSP Manjeet Singh, SHO Bhagwant Singh police party ਨਾਲ ਘਟਨਾ ਵਾਲੀ ਥਾਂ ਤੇ ਪੁੱਜੇ। ਇਸ ਮਾਮਲੇ ਦੀ ਗੁੱਥੀ ਸੁਲਝਾਉਣ ਲਈ ਉੱਚ ਅਧਿਕਾਰੀ ਅਤੇ ਪੁਲਿਸ ਥਾਣਾ ਪਾਰਟੀ ਨੇ ਮੌਕੇ ਤੇ ਆ ਕੇ ਜਾਂਚ ਸ਼ੁਰੂ ਕਰ ਦਿੱਤੀ। ਬਡਲਾਡਾ ਤੋਂ ਅਮਨ ਮਹਿਤਾ ਦੀ ਵਿਸ਼ੇਸ਼ ਰਿਪੋਰਟ।
ਬਲੱਡ ਦਾ ਕਾਲਾ ਕਹਿੰਦੇ ਕਿਰਪਾ ਸਿੰਘ ਹੈ।
ਪਿਤਾ ਸਿੰਘ ਜੀ, ਰਾਤ ਜਿਹੜੇ ਤੁਹਾਡੇ ਭਰਾ ਦਾ ਕਤਲ ਹੋਇਆ, ਕੀ ਲੱਗ ਰਿਹਾ ਤੁਹਾਨੂੰ ਜਿਹੜਾ ਕਤਲ ਹੋਇਆ ਹੈ?
ਕੋਈ ਸਮਝ ਨਹੀਂ ਰਹੀ ਸਾਨੂੰ ਤਾਂ।
ਕੀ ਨਾਮ ਸੀ ਤੁਹਾਡੇ ਬ੍ਰਦਰ ਦਾ?
ਲਾਭ ਸਿੰਘ।
ਕੀ ਕੰਮ ਕਰ ਰਿਹਾ ਸੀ ਇਹ?
LIC ਚ ਮੁਲਾਜ਼ਮ।
ਕੋਈ ਇਹਦਾ ਕਿਸੇ ਨਾਲ ਬੈਰ ਵਿਰੋਧ ਜਾਂ ਕੋਈ ਦੁਸ਼ਮਣੀ ਕਿਸੇ ਨਾਲ?
ਜਿਵੇਂ ਪਰ ਕੋਈ ਨਹੀਂ।
ਤੁਸੀਂ ਕੀ ਕੀ ਮੰਗ ਕਰਦੇ ਹੋਗੇ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਜੀ।
ਬਲਜਿੰਦਰ ਕੌਰ ਸਰ।
ਬਲਜਿੰਦਰ ਕੌਰ ਜੀ, ਰਾਤ ਤੁਹਾਡੇ ਇੱਥੇ ਲਾਭ ਸਿੰਘ ਦਾ ਕਤਲ ਹੋਇਆ, ਕੀ ਲੱਗ ਰਿਹਾ ਤੁਹਾਨੂੰ ਜਿਹੜਾ ਕਤਲ ਹੋਇਆ?
ਇਹ ਸਵੇਰ ਸਰ 5 ਵਜੇ ਅਸੀਂ ਵੀ ਉੱਠੇ, ਗੇਟ ਖੋਲ੍ਹੇ, ਇਹਨਾਂ ਦੇ ਚੀਕ ਚਿਹਾੜਾ ਪੈ ਗਿਆ ਸਰ। ਤੇ ਇਹਨਾਂ ਦੇ ਜਦੋਂ ਅਸੀਂ ਘਰੇ ਆਏ ਵੀ ਕਹਿੰਦੇ ਸੀ ਅਟੈਕ ਹੋ ਗਿਆ ਵੀ ਕਿਸੇ ਨੂੰ। ਜਦੋਂ ਸਰ ਅਸੀਂ ਆਏ ਵੀ ਇਹਦੇ ਘਰ ਵਾਲੀ ਉੱਤੇ ਡਿੱਗੀ ਪਈ ਸੀ ਸਰ ਇਹਨਾਂ ਦੇ। ਬਸ ਸਾਨੂੰ ਤਾਂ ਇੰਨੀ ਗੱਲ ਦਾ ਪਤਾ ਸਰ ਵੀ ਕਹਿੰਦੇ ਵੱਢਤਾ ਵੀ ਵੱਢਿਆ ਪਿਆ ਸਰ। ਜਦੋਂ ਦੇਖਿਆ ਵੀ ਸਾਰਾ ਲਹੂ ਲਹਾਨ ਹੋਇਆ ਪਿਆ ਸੀ।
ਕੀ ਕੰਮ ਕਰਦਾ ਸੀ ਇਹ?
ਇਹ LCI company 'ਚ ਸੀ ਸਰ, ਸਰਕਾਰੀ ਮੁਲਾਜ਼ਮ ਸੀ ਸਰ।
ਤੇ ਤੁਹਾਨੂੰ ਕੀ ਲੱਗ ਰਿਹਾ ਜਿਹੜਾ ਇਹਦਾ
ਸਾਨੂੰ ਤਾਂ ਕਤਲ ਲੱਗਦਾ ਸਰ, ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ।
ਕਿਸ ਤਰ੍ਹਾਂ ਦਾ ਬੰਦਾ ਸੀ ਜਿਹੜਾ ਇਹ?
ਬਹੁਤ ਵਧੀਆ ਸਰ, ਚਾਰੇ ਭਰਾ ਹੈ ਸਰ, ਕਿਸੇ ਅੱਜ ਤੱਕ ਕਿਸੇ ਨਾਲ ਲੜਾਈ ਝਗੜਾ ਨਹੀਂ ਹੋਇਆ ਇਹਨਾਂ ਦਾ ਕਿਸੇ ਨਾਲ। ਇੱਜ਼ਤ ਪੱਖੋਂ ਬਹੁਤ ਵਧੀਆ ਪਰਿਵਾਰ ਹੈ ਸਰ।
ਡਿਪਟੀ ਸਾਹਿਬ ਨੇ ਫੁੱਲ ਵਾਲੇ ਵਿਖੇ ਇੱਕ ਮੁਲਾਜ਼ਮ ਦਾ ਕਤਲ ਹੋਇਆ ਹੈਗਾ ਜਿਹੜਾ ਲਾਭ ਸਿੰਘ ਸੀਗਾ, ਕੀ ਮਸਲਾ ਇਹਦੇ ਵਿੱਚ?
ਇਹ ਹੁਣ ਤੱਕ ਅਸੀਂ ਮੌਕੇ ਤੇ ਆ ਗਏ ਸੀਗੇ। ਫੁੱਲੂਆ ਡੋਗਰੇ ਦੇ ਲਾਭ ਸਿੰਘ ਸਾਨੂੰ ਸਾਧੂ ਸਿੰਘ ਹੈ, ਆਪਣਾ LIC 'ਚ ਜੌਬ ਕਰਦੇ ਸੀ, ਜਗਰਾਉਂ ਇਹਨਾਂ ਦੀ ਹੁਣ ਡਿਊਟੀ ਸੀਗੀ ਤੇ ਇਹ ਹੁਣ ਔਨ ਰਿਟਾਇਰਮੈਂਟ ਸੀਗੇ। ਇਹਨਾਂ ਦਾ 31 ਤਰੀਕ ਨੂੰ ਆਹ ਜੁਲਾਈ 'ਚ ਲਾਸਟ ਤੇ ਇਹਨਾਂ ਦੀ ਰਿਟਾਇਰਮੈਂਟ ਸੀਗੀ। ਤੇ ਇਹਨਾਂ ਰਾਤ ਇਹ ਬਾਹਰ ਸੁੱਤੇ ਸੀ, ਆਪਣੇ ਘਰ ਤੋਂ ਬਾਹਰ ਇਹਨਾਂ ਦਾ ਇੱਕ ਕਮਰਾ ਬਣਾਇਆ ਹੋਇਆ, ਉਹਦੇ ਨਾਲ ਵਾੜਾ ਹੈ, ਉਹਦੇ ਨਾਲ ਇਹ ਬਾਹਰ ਸੁੱਤੇ ਹੋਏ ਸੀਗੇ ਤੇ ਕਿਸੇ ਅਨਨੋਨ ਪਰਸਨ ਨੇ ਇਹਨਾਂ ਦੇ ਤੇਜ਼ ਹਥਿਆਰਾਂ ਨਾਲ ਸੱਟਾਂ ਮਾਰ ਕੇ ਇਹਨਾਂ ਦਾ ਮਰਡਰ ਕੀਤਾ। ਇਹਦੇ ਬਾਰੇ ਹੁਣ ਤਫਤੀਸ਼ ਕਰ ਰਹੇ ਹਾਂ ਅਸੀਂ, ਜੋ ਗੱਲ ਸਾਹਮਣੇ ਆਊਗੀ ਉਸ ਮੁਤਾਬਕ ਕਾਰਵਾਈ ਕਰਾਂਗੇ। ਉਹਨਾਂ ਦੇ ਬੇਟੇ ਦੇ ਬਿਆਨ ਤੇ ਅਸੀਂ FIR lodge ਕਰ ਰਹੇ ਹਾਂ।